ਯੁੱਧ ਨਸ਼ਿਆਂ ਵਿਰੁੱਧ ਦੇ ਅਗਲੇ ਪੜਾਅ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਪਿੰਡ ਅਤੇ ਵਾਰਡ ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ। ਸੀਐਮ ਮਾਨ ਦਾ ਨਾਮ ਲਏ ਬਿਨਾਂ bikram majithia ਤੇ ਨਿਸ਼ਾਨਾ ਸਾਧਿਆ। ਸੋ bikram majithia ਨੂੰ ਦੱਸਿਆ ਵੱਡਾ ਨਸ਼ਾ ਤਸਕਰ, ਆਪਣੀ ਗੱਡੀ ਦੇ ਵਿੱਚ ਵੇਚਦਾ ਸੀ ਨਸ਼ੇ, ਸੀਐਮ ਮਾਨ ਦੇ ਵੱਲੋਂ ਕਿਹਾ ਗਿਆ। ਜਦੋਂ ਜੇਲ੍ਹ ਭੇਜਿਆ ਤਾਂ ਕਈਆਂ ਤੋਂ ਮਿਲੀ ਹੈ ਹਮਾਇਤ। ਲੋਕਾਂ ਵੇਲੇ ਕਿਉਂ ਇਹਨਾਂ ਨੂੰ ਤਰਸ ਨਹੀਂ ਆਇਆ? ਲੋਕਾਂ ਦੇ ਘਰ ਵਿਛਾਏ ਚਿੱਟੇ ਦੇ ਸੱਥਰ। ਸੋ ਹੁਣ ਕਿਸੇ ਦੀ ਸਿਫਾਰਿਸ਼ ਨਹੀਂ ਚੱਲੇਗੀ।
ਇਸੇ ਤਰ੍ਹਾਂ
ਬਸ ਆ ਬਾਰਿਸ਼ਾਂ ਦਾ ਮੌਸਮ ਖਤਮ ਹੋ ਜਾਣ ਤੋਂ ਵੀਹ ਹਜ਼ਾਰ ਕਿਲੋਮੀਟਰ ਸੜਕਾਂ ਬਣਨੀਆਂ ਪਿੰਡਾਂ ਦੀਆਂ। ਪੈਸੇ ਜਾਰੀ ਹੋ ਚੁੱਕੇ ਨੇ, ਟੈਂਡਰ ਲੱਗ ਗਏ ਸਾਰੇ। ਤੇ ਆ ਥੋੜਾ ਜਿਹਾ ਮੌਸਮ, ਕਿਉਂਕਿ ਸੜਕਾਂ ਬਣਨ ਵਾਲਾ ਨਹੀਂ ਹੈਗਾ, ਆ ਅਗਸਤ ਦੇ ਐਂਡ ਵਿੱਚ ਬਸ ਸ਼ੁਰੂ ਹੋ ਜਾਊਗਾ। ਆਪਦੇ ਪਿੰਡ ਦੀਆਂ ਸੜਕਾਂ ਆਪ ਬਣਾਓ। ਜਿੰਨਾ ਚਿਰ ਦੋਨੇ ਪਿੰਡਾਂ ਨੂੰ ਜਾਂਦੀ ਸੜਕ ਦੀਆਂ ਦੋਨੇ ਪੰਚਾਇਤਾਂ ਐਨਓਸੀ ਨਹੀਂ ਦਿੰਦੀਆਂ ਵੀ ਹਾਂ ਸੜਕ ਸਾਡੇ ਸਾਹਮਣੇ ਬਣੀ ਤੇ ਵਧੀਆ ਬਣਾਈ ਆ, ਅਸੀਂ ਉਹਦੇ ਓਨਾ ਚਿਰ ਪੈਸੇ ਨਹੀਂ ਦਿੰਦੇ। ਇਹ ਉਹਨਾਂ ਦੇ ਸ਼ਰਤ ਲਾਤੀ ਵਿੱਚ। ਤੇ ਪੰਜ ਸਾਲ ਅਸੀਂ ਕਿਹਾ ਰਿਪੇਅਰ ਤੁਸੀਂ ਕਰਨੀ ਹੈ, ਵੀ ਤੁਸੀਂ ਪਹਿਲਾਂ ਹੀ ਇਹੋ ਜਿਹੀ ਬਣਾ ਦਿਓ ਰਿਪੇਅਰ ਕਰਨੀ ਨਾ ਪਵੇ, ਪਰ ਅਸੀਂ ਰਿਪੇਅਰ ਦੇ ਪੈਸੇ ਤੁਹਾਨੂੰ ਦੇਵਾਂਗੇ ਸਾਲ ਬਾਅਦ। ਜੇ ਤੁਸੀਂ ਉਹ ਪੈਸੇ ਬਚਾਉਣੇ ਨੇ ਤਾਂ ਸਮਾਨ ਹੀ ਵਧੀਆ ਲਾ ਦਿਓ, ਸੜਕ ਟੁੱਟੀ ਨਾ। ਸੋ ਇਸ ਕਰਕੇ ਬਹੁਤ ਸਾਰੇ ਮਹਿਕਮਿਆਂ ਨੂੰ ਇਕੱਠੇ ਬਿਠਾਇਆ, ਟੈਲੀਫੋਨ ਵਾਲੇ ਬੁਲਾਏ, ਸੀਵਰੇਜ ਵਾਲੇ ਬੁਲਾਏ, ਤੇ ਆ ਜਿਹੜੇ ਤਾਰਾਂ ਤੂਰਾਂ ਪਾਉਂਦੇ ਆ ਕੇਬਲ ਟੀਵੀ ਦੀਆਂ ਉਹ ਬੁਲਾਏ ਵੀ ਭਰਾਵੋ ਤੁਹਾਨੂੰ ਪਹਿਲਾਂ ਦੱਸ ਦਿਆ ਕਰਾਂਗੇ ਵੀ ਇੱਥੇ ਸੜਕ ਬਣੂਗੀ, ਤੁਸੀਂ ਆਪਦੀਆਂ ਤਾਰਾਂ ਤੂਰਾਂ, ਤੁਸੀਂ ਸੀਵਰੇਜ ਸੂਵਰੇਜ ਪਹਿਲਾਂ ਪਾ ਲਿਆ ਕਰੋ। ਥੋੜੀ ਜਿਹੀ ਐ ਇੱਕ ਗਲਤੀ ਜੀ ਹੋਈ ਹੋਈ ਹੈ, ਸੜਕ ਨਾਲ ਦੀ ਨਾਲ ਬਣੀ ਜਾਂਦੀ ਹੈ, ਉਧਰੋਂ ਉਹ ਦੈਂਤੇ ਜੇ ਲਈ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ ਅਸੀਂ ਪੱਟਾਂਗੇ, ਇਹ ਤੋਂ ਬਾਅਦ ਅਸੀਂ ਤਾਰਾਂ ਪਾਉਣੀਆਂ ਨੇ। ਇੱਕ ਦਿਨ ਪਹਿਲਾਂ ਪਾ ਦਿਓ ਯਾਰ, ਉੱਤੋਂ ਦੀ ਬਣ ਜੂਗੀ ਨਾ, ਮੁੜ ਕੇ ਫੇਰ ਨਹੀਂ ਬਣਦੀ। ਉਹ ਕਹਿੰਦਾ ਹਜੇ ਹੁਣ ਤਾਂ ਬਣੀ ਸੀ ਤਾਂ ਮਿਆਦ ਹੁਣ ਪੰਜ ਸਾਲ ਚੱਲੂਗੀ ਜੀ, ਐਂ ਫੇਰ ਲੋਕ ਡਿੱਗੀ ਜਾਂਦੇ ਉੱਥੇ ਸੜਕਾਂ ਤੇ। ਸੋ ਧਰਤੀ ਦੀ ਨੌਲੇਜ ਉਸ ਬੰਦੇ ਨੂੰ ਹੋ ਸਕਦੀ ਹੈ ਜਿਹੜਾ ਧਰਤੀ ਦੇ ਨਾਲ ਜੁੜਿਆ ਹੋਵੇ। ਉਹਨਾਂ ਨੂੰ ਕੀ ਪਤਾ ਹੁਣ ਧਰਤੀ ਦਾ। ਆ ਵਿਚਾਰੇ ਪਹਾੜਾਂ 'ਚ ਉਤਰੇ ਨੇ, ਵੋਟਾਂ ਵੇਲੇ ਆ ਜਾਂਦੇ ਨੇ, ਪਤਾ ਹੀ ਨਹੀਂ ਕੀ ਕਹੀ ਜਾਂਦੇ ਨੇ, ਆਪ ਨੂੰ ਨਹੀਂ ਪਤਾ ਲੱਗ ਰਿਹਾ ਸੀ ਕੀ ਕਹਿ ਗਏ ਅੱਜ, ਆਪ ਨੂੰ ਨਹੀਂ ਪਤਾ ਲੱਗਦਾ sukhbir badal ਨੂੰ ਮੈਂ ਕੀ ਕਹਿ ਗਿਆ। ਆਪ ਹੀ ਕਹਿੰਦਾ ਸਭ ਤੋਂ ਵੱਧ ਨਸ਼ਾ ਵਿਕਾਉਣ ਵਾਲਾ shiromani akali dal ਹੈ। ਉਹ ਨਹੀਂ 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 ਕਾਂਗਰਸ ਹੈ, ਲੈ ਆਪ ਹੀ ਕਹਿੰਦਾ। ਅੱਛਾ, ਓਨੇ ਚਿਰ ਚ ਓਨੇ ਚਿਰ ਜਿਹੜੇ ਮਗਰ ਖੜੇ ਹੁੰਦੇ ਨੇ ਉਹ ਜੈਕਾਰਾ ਛੱਡ ਦਿੰਦੇ ਨੇ। ਉਹਨਾਂ ਨੇ ਕਿਹੜਾ ਸੋਚਣਾ ਹੁੰਦਾ ਵੀ ਕੀ ਬੋਲਦਾ, ਬੋਲੇ ਸੋ।
ਬਚਾਵੇ ਉਹ ਰੱਬ ਇਹਨਾਂ ਤੋਂ। ਸਹੁੰ ਲੱਗੇ ਮਸਾਂ ਲਾਏ ਨੇ, ਮਸਾਂ ਲਾਏ ਨੇ, ਚਿੱਚੜ ਬਣੇ ਹੋਏ ਸੀ, ਖੂਨ ਪੀ ਜਾਂਦੇ ਸੀ। ਹੁਣ Punjab ਨੂੰ ਰੰਗ ਭਰਾਂਗੇ, Punjab 'ਚ ਰੰਗਲਾ Punjab ਬਣਾਵਾਂਗੇ। ਇਹ ਸਹਿਯੋਗ ਬੁਰਸ਼ ਜਿਹੜੇ ਨੇ ਉਹ ਤੁਹਾਡੇ ਹੱਥਾਂ 'ਚ ਨੇ, ਜਿਹੜਾ ਮਰਜ਼ੀ ਰੰਗ, ਖੇਡਾਂ ਵਾਲਾ ਰੰਗ ਵੀ ਭਰਾਂਗੇ। ਆ ਹੁਣੇ ਹੁਣੇ ਇੱਥੇ ਆ ਪਿੰਡਾਂ ਦੇ ਵਿੱਚ ਹੀ ਬਹੁਤ ਬੰਦੇ ਸ਼ੌਕੀਨ ਰਹਿੰਦੇ ਆ। ਬੈਲ ਗੱਡੀਆਂ ਵਾਲਾ, ਕਬੂਤਰਾਂ ਵਾਲਾ ਪ੍ਰੋਗਰਾਮ ਕੀਤਾ ਸੀ, ਤੁਸੀਂ ਦੇਖੋ ਕਿੰਨਾ ਕਿੰਨਾ ਲੋਕ ਆ। ਉਹ ਵਿਰਾਸਤੀ ਖੇਡਾਂ ਸਾਡੀਆਂ, ਸਾਡੀਆਂ ਵਿਰਾਸਤੀ ਖੇਡਾਂ ਨੇ ਉਹ। ਉਹ ਖੋਲਤਾ ਆਪਾਂ ਕਾਨੂੰਨ, ਲੋਕ ਕਹਿੰਦੇ ਜੀ ਸਾਡਾ ਤਾਂ ਜਾਨ ਪੈ ਗਈ ਸਾਡੇ ਟੂਰਨਾਮੈਂਟਾਂ 'ਚ, ਜਾਨ ਪੈ ਗਈ ਸਾਡੀਆਂ ਖੇਡਾਂ 'ਚ। ਸੋ ਇਸ ਕਰਕੇ ਜੋ ਲੋਕਾਂ ਦੇ ਹੱਕ 'ਚ ਹੋਊਗਾ, ਚਾਹੇ ਉਹ ਦਸ ਸਾਲ ਪੁਰਾਣਾ ਫੈਸਲਾ ਹੋਵੇ ਚਾਹੇ ਵੀਹ ਸਾਲ ਹੋਵੇ, ਅਸੀਂ ਉਹ ਲੋਕਾਂ ਦੇ ਹੱਕ ਵਾਲਾ ਫੈਸਲਾ ਹੱਕ 'ਚ ਹੀ ਕਰਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ।
ਪਏਗਾ। ਸੋ ਇਹ ਬਹੁਤ ਵੱਡੀ ਗੱਲ ਹੈ, ਜਦੋਂ ਕੋਈ ਅਸੀਂ ਕੰਮ ਕਰਨਾ ਹੁੰਦਾ ਹੈ ਤਾਂ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਸਾਡੇ ਕੋਲ ਇੱਕ ਸ਼ਨਾਖਤ ਹੋਣੀ ਚਾਹੀਦੀ ਹੈ। ਸ਼ਨਾਖਤ ਤੋਂ ਬਿਨਾਂ ਕੰਮ ਕਰਨ ਦੇ ਵਿੱਚ।